ਉਹ ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਸੁਬਾਹ ਤੇ ਵੇਲਾ ਹੋ ਗਿਆ ਤੇ ਟਾਈਮ ਵੱਜ ਚੁੱਕਿਆ ਇਸ ਟਾਈਮ 9 ਤੇ ਕਬੂਤਰ ਆਪਾਂ ਛੱਡਤੇ ਆ ਖੁੱਲੇ। ਤੇ ਦੇਖ ਚੋਬਰ ਮੌਜ ਮਸਤੀ ਕਰਦਾ, ਨਜ਼ਾਰੇ ਲੈਂਦਾ, ਬੜਾ ਮਸਤ ਆ ਬਾਈ ਇਹ। ਇਹਦੇ ਨਾਲ ਦੀ ਕਬੂਤਰੀ ਉਹ ਆਂਡੇ ਧਰੀ ਬੈਠੀ ਆ ਖੁੱਡੇ 'ਚ। ਇਹ ਤਾਂ ਚੋਬਰ ਬੜਾ ਮਸਤ ਆ। ਉਧਰੋਂ ਲਾਲ ਚੀਨਾ ਵੀ ਪਾਈ ਆਉਂਦਾ ਧਮਾਲ, ਪਰ ਉਧਰੋਂ ਇਹ ਵੀ ਕਹਿੰਦਾ ਮੈਂ ਕਿਸੇ ਵੱਲੋਂ ਨਹੀਂ ਘੱਟ, ਤੇ ਉਧਰੋਂ ਲਾਲ ਚੀਨਾ ਵੀ ਕਹਿੰਦਾ ਮੈਂ ਵੀ ਕਿਸੇ ਵੱਲੋਂ ਨਹੀਂ ਘੱਟ। ਤੇ ਉਧਰੋਂ ਵੀ ਚੋਬਰ ਭੈਣ ਪੂਰੀ ਵਿਆਹ ਘੋਲੀ ਜਾਂਦਾ, ਮਾਰੀ ਜਾਂਦਾ ਥੱਪੇ, ਵਹਿ ਲੈਂਦਾ ਨਜ਼ਾਰੇ। ਲਾਲ ਚੀਨਾ ਇੱਕੋ ਜਿਹੇ ਦੋਨੇ ਵੈ। ਸਰਾ ਕਬੂਤਰ ਆ ਬਾਈ ਇਹ, ਸਰਾ ਖੱਟੀਆਂ ਦਾ ਬਾਈ, ਰਾਜਨ ਵਾਲਿਆਂ ਚੋਂ ਆ ਇਹ। ਮਾਰਦਾ ਥੱਪੇ ਵੀ ਕਿਉਂ ਘੋਲਦਾ ਵਿਉਂ, ਬੜਾ ਜ਼ਬਰਦਸਤ ਕਬੂਤਰ ਆ। ਤੇ ਬਾਕੀ ਵੀਰੇ ਕਬੂਤਰ ਕਬੂਤਰ ਪੱਟ ਲਓ ਜਿੰਨਾ ਵੀਰਾਂ ਨੇ ਪੱਟਣੇ ਆ, ਮਗਰਲੇ ਛੇ ਛੇ ਖੰਭ। ਪਰ ਕਬੂਤਰ ਪੱਟਣ ਤੋਂ ਪਹਿਲਾਂ ਦਵਾਈ ਜ਼ਰੂਰ ਲਾ ਲਿਓ, ਮੈਡੀਸਨ ਮਲੱਪਾਂ ਵਾਲੀ। ਤੇ ਇਹ ਕੰਮ ਆਪਾਂ ਜ਼ਰੂਰ ਕਰਨਾ, ਮੈਡੀਸਨ ਜ਼ਰੂਰ ਲਾਉਣੀ ਆ ਮਲੱਪਾਂ ਵਾਲੀ ਬਈ। ਜਿਨ੍ਹਾਂ ਨੇ ਪਹਿਲੀਆਂ ਬਾਜ਼ੀਆਂ ਛੱਡਣੀਆਂ, ਕਬੂਤਰ ਪੱਟ ਲਓ ਵੀਰੇ, ਹੁਣ ਹੀ ਪੱਟਣ ਦਾ ਫਾਇਦਾ। ਤੇ ਪਹਿਲੀਆਂ ਬਾਜ਼ੀਆਂ ਫੇਰ ਹੀ ਛੱਡੇ ਜਾਣੇ, ਪਹਿਲੇ ਪਹਿਲੇ 10 ਫਰ ਸਾਫ ਫੇਰ ਹੀ ਹੋਣੇ ਕਬੂਤਰ। ਪਹਿਲੇ ਛੇ ਖੰਭ ਖਿੱਚ ਦਿਓ ਤੇ ਮੁੜ ਕੇ ਬਈ ਉਦੋਂ ਬਾਅਦ ਜਦੋਂ ਉਹ ਖੰਭ ਵਾਹਵਾ ਆ ਗਏ, ਮਹੀਨਾ ਹੋ ਗਿਆ ਖੰਭ ਪੱਟਿਆਂ ਨੂੰ, ਉਦੋਂ ਬਾਅਦ ਵੀਰੇ ਦੂਜੇ ਖੰਭ ਖਿੱਚ ਦਿਓ ਮੁੜਵੇਂ, ਠੀਕ ਆ ਬਈ। ਤੇ ਫੇਰ ਕਬੂਤਰ ਪੂਰੇ 10 ਫਰ ਸਾਫ ਹੋ ਜਾਣਗੇ। ਜਿਨ੍ਹਾਂ ਨੇ ਪਹਿਲੀਆਂ ਬਾਜ਼ੀਆਂ ਛੱਡਣੀਆਂ। ਤੇ ਜਿਨ੍ਹਾਂ ਨੇ ਲੋਆਂ ਵਾਲੀਆਂ ਬਾਜ਼ੀਆਂ ਛੱਡਣੀਆਂ, ਉਹ ਹਜੇ ਵੀਰੇ ਰੁਕ ਜਾਓ ਇੱਕ ਮਹੀਨਾ। ਉਹ ਚੜ੍ਹੇ ਚੇਤ, ਉਹ 15 ਕੁ 20 ਕੁ ਫੱਗਣ ਦੇ ਪੱਟਿਓ ਕੰਨੀਆਂ ਵਾਲੇ, ਤੇ 15 ਕੁ ਚੇਤ ਤੇ ਦੂਜੇ ਪੱਟ ਦਿਓ ਆਪਣੇ ਆਹ ਮੁੜਵੇਂ ਖੰਭ। ਤੇ ਫਿਰ ਵਿਸਾਖ ਤੱਕ ਪੂਰੇ ਸਰ ਹੋ ਜਾਣਗੇ, ਉੱਡਣ ਲੱਗ ਜਾਣਗੇ। ਉਦੋਂ ਬਾਅਦ ਤੁਹਾਡੇ ਵੀਰੇ ਫਿਰ ਲੋਆਂ 'ਚ ਬਾਜ਼ੀਆਂ ਛੱਡੇ ਜਾਣਗੇ, ਵਿਸਾਖ 'ਚ ਸਾਂਭੇ ਜਾਣਗੇ, ਡਾਈਆਂ ਡੂਈਆਂ ਲਈਆਂ ਜਾਣਗੀਆਂ ਉਹਨਾਂ ਦੀਆਂ ਤੇ ਲੋਆਂ 'ਚ ਬਾਜ਼ੀਆਂ ਛੱਡੀ ਜਾਣਗੇ। ਤੇ ਸਾਰੇ ਭਰਾ ਜ਼ਰੂਰ ਇੱਦਾਂ ਕਰਿਓ। ਜਿਨ੍ਹਾਂ ਨੇ ਪਹਿਲੀਆਂ ਬਾਜ਼ੀਆਂ ਛੱਡਣੀਆਂ, ਉਹ ਹੁਣ ਪੱਟ ਲਓ ਵੀਰੇ, ਹੁਣ ਪੱਟਣ ਦਾ ਫਾਇਦਾ। ਤੇ ਬਾਕੀ ਆਪਣੇ ਕਬੂਤਰ ਖਾਈ ਜਾਂਦੇ ਮਿੱਟੀ, ਰੱਤਿਆਂ ਦਾ ਜੋੜਾ। ਇਹ ਮਿੱਟੀ ਦਾ ਵੀ ਬਹੁਤ ਫਾਇਦਾ ਵੀਰੇ, ਮਿੱਟੀ ਜ਼ਰੂਰ ਬਣਾਓ। 10-12 ਦਿਨਾਂ 'ਚ ਆ ਵੀਰੇ ਡਲਾ ਜਿਹਾ ਮੁਕਾ ਦਿੰਦੇ ਆ ਤੇ ਇਹਦਾ ਬਹੁਤ ਫਾਇਦਾ ਬਈ, ਕਬੂਤਰ ਪੂਰੇ ਤੰਦਰੁਸਤ ਰਹਿੰਦੇ, ਫਿੱਟ ਰਹਿੰਦੇ ਆ। ਤੇ ਜ਼ਰੂਰ ਬਣਾਓ ਸਾਰੇ ਭਰਾ, ਕੋਈ ਇਹਦੇ ਨਾਲ ਬਿਮਾਰੀ ਨਹੀਂ ਆਉਂਦੀ ਨੇੜੇ, ਕੋਈ ਕੁਛ ਨਹੀਂ ਹੁੰਦਾ, ਕਬੂਤਰ ਐਨ ਪੂਰੇ ਵਧੀਆ ਫਿੱਟ ਐਨ ਤੰਦਰੁਸਤ ਰਹਿੰਦੇ ਆ ਬਈ। ਇੱਧਰ ਵੀ ਆਪਾਂ ਰੱਖਿਆ ਹੋਇਆ ਇੱਕ ਡਲਾ ਤੇ ਇੱਕ ਡਲਾ ਆਪਾਂ ਇੱਧਰ ਰੱਖਿਆ ਹੋਇਆ। ਤੇ ਬਾਕੀ ਰੱਤੇ ਚੋਬਰ ਨੂੰ ਪਾਈ ਨਾ ਧਮਾਲ। ਬਾਕੀ ਉੱਧਰ ਛਤਰੀ ਤੇ ਬੈਠੇ, ਇੱਕ ਉਹ ਚੋਬਰ ਥੱਲੇ ਉਤਰਿਆ ਫਿਰਦਾ ਵੀ ਛੇਤੀ ਮੈਨੂੰ ਇੱਧਰ ਘੱਲੋ। ਇੱਕ ਉਹ ਚੱਲ ਉਧਰ ਸਾਲਿਆ ਤਾਂ ਛਤਰੀ ਤੇ। ਇਹ ਚੋਬਰ ਵੀ ਡਰ ਗਏ ਸੀ ਤੇ ਲੈਂਦੇ ਨਜ਼ਾਰੇ ਛਤਰੀ ਵਾਲੇ ਵੀ।
ਬਾਬਾ ਜੀ ਇੱਧਰੋਂ ਵੀ ਇੱਕ ਦੋ ਸਾਫ਼ ਹੋਣ ਵਾਲੇ ਆ, ਪੂਰੇ 10 ਫਰ ਹੋ ਚੱਲੇ ਆ, ਪੱਟੇ ਸੀ ਆਪਾਂ, ਸਰ ਹੋਣ ਵਾਲੇ ਆ। ਤੇ ਉਦੋਂ ਬਾਅਦ ਆਪਾਂ ਇਹ ਵੀ ਬਹਾਵਾਂਗੇ ਛਤਰੀਆਂ ਤੇ। ਇੱਕ ਤਾਂ ਆਹ ਬੈਠਾ ਉਰਲੀ ਸਾਈਡ, ਇੱਕ ਉਹ ਪਾਣੀ ਵਾਲੇ ਕੁੱਜੇ ਤੇ ਬੈਠਾ, ਇੱਕ ਉਰਲੀ ਸਾਈਡ ਇਹਦੇ ਨਾਲ ਬੈਠਾ ਜੌਨ ਸਰਾਇਆ ਕਬੂਤਰ। ਇਹ ਵੀ ਬਾਹਲਾ ਚੰਗਾ ਬਾਈ, ਬਹੁਤ ਉੱਡਦਾ, 10 ਫਰ ਸਾਫ਼ ਹੋ ਜਾਊਗਾ ਹੁਣ ਤੇ ਇਹਨੂੰ ਵੀ ਛੱਡਾਂਗੇ। ਤੇ ਬਾਕੀ ਆਪਣਾ ਚੋਬਰ ਵਿਉਂ ਘੋਲਣ ਵਾਲਾ, ਬਾਹਲੀ ਵਿਉਂ ਘੋਲਦਾ, ਬੜੇ ਥੱਪੇ ਮਾਰਦਾ, ਪੂਰਾ ਮਸਤ ਆ ਇਹ। ਬਾਕੀ ਉਧਰ ਆ ਖੱਟੀਆਂ ਅੱਖਾਂ ਵਾਲਾ ਵੀ ਪਾਈ ਆਉਂਦਾ ਧਮਾਲ। ਬਾਕੀ ਉਧਰ ਆਪਣੇ ਆਪ ਉਧਰੋਂ ਜਿਹੜੇ ਛਤਰੀ ਦੇ ਜਾਲ ਲਾਇਆ ਹੋਇਆ ਤੇ ਉਹ ਨਜ਼ਾਰੇ ਲੈਂਦੇ ਉਧਰ। ਇਹਦੇ ਨਾਲ ਬਈ ਖੰਭ ਨਹੀਂ ਜੁੜਦੇ। ਉਹਨਾਂ 'ਚ ਵਿੱਚ ਦੋ ਤਿੰਨ ਲੋਆਂ ਵਾਲੇ ਆ 10 ਪਰ ਸਾਫ ਤੇ ਤਿੰਨ ਚਾਰ ਦੂਜੇ ਆ ਬੱਚੇ ਬਈ ਕਲੀਆਂ ਵਾਲੇ। ਉਹ ਕਲੀਆਂ ਵਾਲੇ ਪਹਿਲਾਂ ਬਾਜ਼ੀਆਂ ਛੱਡਾਂਗੇ, ਲੋਆਂ ਵਾਲੇ ਬਾਅਦ 'ਚ ਛੱਡਾਂਗੇ। ਦੋ ਲੋਆਂ ਵਾਲੇ ਆਪਣੇ ਹਜੇ ਇੱਧਰ ਆ ਉਹ ਖੁੱਡੇ ਦੇ ਵਿੱਚ, ਤੇ ਉਹ ਵੀ 10 ਪਰ ਸਾਫ ਹੋ ਗਏ। 10 ਪਰ ਸਾਫ ਤਾਂ ਹੈਗੇ, ਜਾਣੀ ਕਿ ਆਪਾਂ ਪੱਟੇ ਸੀ ਥੋੜ੍ਹੇ ਜਿਹੇ, ਤੇ ਉਹ ਪੂਰੇ ਖੰਭ ਖੁੰਭ ਪੱਕ ਲੈਣਗੇ, ਫੇਰ ਆਪਾਂ ਉਹਨਾਂ ਨੂੰ ਬਹਾਵਾਂਗੇ ਬਈ ਛਤਰੀ ਤੇ। ਤੇ ਫਿਰ ਹਜੇ ਆਪਾਂ ਉਡਾਉਂਦੇ ਤਾਂ ਨਹੀਂ ਵੀਰੇ, ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਸ੍ਰੀ ਅਨੰਦਪੁਰ ਸਾਹਿਬ ਜਾਵਾਂਗੇ ਹੋਲੇ ਮਹੱਲੇ, ਉਦੋਂ ਬਾਅਦ ਉਡਾਵਾਂਗੇ। ਤੇ ਬਾਕੀ ਬਈ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਬਾਕੀ ਆ ਬੈਠਿਆ ਲਾਲ ਚੀਨਾ ਵੀ ਲੋਆਂ ਵਾਲਾ, ਇਹ ਲੋਆਂ ਛੱਡਣਾ, ਤੇ ਇੱਕ ਆਹ ਉਰਲੀ ਸਾਈਡ ਸ਼ਾਹ ਅੱਖ ਤੋਂ ਪਰਲੀ ਸਾਈਡ ਬੈਠਾ ਚਿੱਟੀਆਂ ਅੱਖਾਂ ਦਾ, ਇਹ ਵੀ ਆਪਾਂ ਲੋਆਂ ਛੱਡਾਂਗੇ। ਤੇ ਬਾਕੀ ਆ ਕਲੀਆਂ ਵਾਲੇ ਬੱਚੇ ਆ, ਇਹ ਬੱਚੇ ਪਹਿਲਾਂ ਵਾਲੀਆਂ ਬਾਜ਼ੀਆਂ ਛੱਡਾਂਗੇ ਤੇ ਉਹ ਛੱਡਾਂਗੇ ਲੋਆਂ 'ਚ ਬਈ। ਤੇ ਬਾਕੀ ਇੱਕ ਦੋ ਖੁੱਡੇ 'ਚ ਹੋਰ ਆ ਲੋਆਂ ਵਾਲੇ। ਤੇ ਚਲੋ ਠੀਕ ਆ ਬਾਈ ਜੀ, ਖੰਭ ਜ਼ਰੂਰ ਪੱਟ ਲਓ ਜਿਨ੍ਹਾਂ ਨੇ ਪਹਿਲੀ ਬਾਜ਼ੀਆਂ ਛੱਡਣੀਆਂ, ਤੇ ਜਿਨ੍ਹਾਂ ਨੇ ਇਹ ਲੋਆਂ ਵਾਲੀਆਂ ਛੱਡਣੀਆਂ ਉਹ ਹਜੇ ਰੁਕ ਜਾਓ 15-20 ਦਿਨ, ਤੇ ਅਗਲੇ ਫੱਗਣ ਦੇ 20 ਕੁ ਫੱਗਣ ਤੇ ਪੱਟ ਦਿਓ, ਤੇ 20 ਕੁ ਚੇਤ ਤੇ ਦੂਜੇ ਪੱਟ ਦਿਓ, ਤੇ ਵਿਸਾਖ 'ਚ ਉੱਡਣ ਲੱਗ ਜਾਣਗੇ, ਲੋਆਂ 'ਚ ਬਾਜ਼ੀਆਂ ਛੱਡੀਆਂ ਜਾਣਗੀਆਂ। ਚਲੋ ਠੀਕ ਆ ਬਾਈ ਜੀ, ਬਾਕੀ ਗੱਲਬਾਤ ਕਰਦੇ ਅਗਲੇ ਬਲੌਗ 'ਚ। ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ।